ਗੱਲ ਨਹੀਂ ਕਿ ਅਸੀਂ ਬੜੇ ਸਿੱਖ ਆ, ਅਸੀਂ ਬੜੇ ਤਕੜੇ ਆ। ਅੱਜ ਸਿੱਖ ਆਲੂ ਗੋਭੀ ਬਣ ਗਏ ਤੇ ਆਲੂ ਗੋਭੀ ਬਣ ਕੇ ਅੱਜ ਉੱਥੇ ਭੇਡਾਂ ਵਾਂਗੂ ਸਰਕਾਰੀ ਬੱਸਾਂ ਦੇ ਵਿੱਚ ਆਪਣੀਆਂ ਬੀਬੀਆਂ ਨੂੰ ਵੀ ਲੈ ਕੇ, ਆਪਣੇ ਜਵਾਕਾਂ ਨੂੰ ਵੀ ਲੈ ਕੇ, ਜਿਹੜੀਆਂ ਭੇਜੀਆਂ ਸਰਕਾਰ ਵੱਲੋਂ ਉਹਨਾਂ ਬੱਸਾਂ ਦੇ ਵਿੱਚ ਚੜ੍ਹ ਕੇ ਦਿੱਲੀ ਦੇ ਦਲਾਲਾਂ ਦਾ ਭਾਸ਼ਣ ਸੁਣਨ ਵਾਸਤੇ ਵੱਡੀ ਗਿਣਤੀ 'ਚ ਆ ਰਿਹਾ ਹੈ। ਸੋ ਮੈਂ ਦੂਜੇ ਬੰਨੇ ਇਹ ਵੀ ਗੱਲ ਕਰ ਲੈਣਾ, ਜਿੱਥੇ ਦਿੱਲੀ ਦਾ ਜੰਤਰ ਮੰਤਰ ਦੇ ਵਿੱਚੋਂ ਨਿਕਲਿਆ ਹੋਇਆ ਕੇਜਰੀਵਾਲ ਪੰਜਾਬ ਦੇ ਵਿੱਚ ਆਪਣੀ ਸਿਆਸਤ ਚਮਕਾ ਰਿਹਾ ਹੈ, ਉੱਥੇ ਹੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੱਕ ਰੁੜੇ ਜਾਂਦੇ ਪਰਿਵਾਰ ਨੂੰ ਬਚਾਉਣ ਦਾ ਯਤਨ ਕਰ ਰਿਹਾ। ਕਿੱਡੀ ਸਾਡੀ ਬਦਕਿਸਮਤੀ ਹੈ ਕਿ ਇਹ ਧਰਤੀ ਹੋਵੇ ਪੁੱਤਰਾਂ ਦੇ ਦਾਨੀ ਦੀ, ਇੱਥੇ 40 ਮੁਕਤਿਆਂ ਨੇ ਮੁਕਤੀ ਪ੍ਰਾਪਤ ਕੀਤੀ ਹੋਵੇ, ਇੱਥੇ ਜ਼ੁਲਮ ਨਾਲ ਟੱਕਰ ਲਈ ਹੋਵੇ ਤੇ ਅੱਜ ਇੱਥੇ ਸਿਰ ਚੜ੍ਹ ਕੇ ਦਿੱਲੀ ਦੇ ਦਲਾਲ ਵੱਡੇ ਵੱਡੇ ਇਕੱਠ ਕਰ ਰਹੇ ਆ। ਕੋਈ ਇਤਰਾਜ਼ ਨਹੀਂ, ਕਿਉਂਕਿ ਉਹਨਾਂ ਦੀ ਕੌਮ ਦੀ ਸੋਚ ਹੈ ਤੇ ਹਰ ਕੌਮ ਦੀ ਆਪੋ ਆਪਣੀ ਸੋਚ ਹੁੰਦੀ ਹੈ। ਜਿੱਦਾਂ ਤੁਹਾਡੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਹੈ, ਇਸੇ ਤਰੀਕੇ ਨਾਲ ਉਹਨਾਂ ਦੀ ਸੋਚ ਹੈ। ਦੁੱਖ ਇਸ ਗੱਲ ਦਾ ਹੈ ਕਿ ਜਿੱਥੇ ਸ਼ਹਾਦਤਾਂ ਹੋਈਆਂ, ਜਿਹੜਾ ਤੁਹਾਡਾ ਤਖਤ ਹੈ, ਉਹ ਸੋਚ ਕਿੰਨੀ ਨਿੱਘਰ ਗਈ ਹੈ, ਕਿੰਨੀ ਸੁੰਗੜ ਗਈ ਹੈ, ਤੇ ਜਿਹੜੀ ਦਿੱਲੀ ਦੀ ਸੋਚ ਹੈ ਉਹ ਕਿੰਨੀ ਪੰਜਾਬ ਤੇ ਭਾਰੂ ਪੈ ਰਹੀ ਹੈ। ਇਹਦਾ ਕਾਰਨ ਸਾਡੇ ਆਪਣਿਆਂ ਨੇ ਸਾਡੀਆਂ ਜੜ੍ਹਾਂ 'ਚ ਲੂਣ ਤੇ ਤੇਲ ਪਾਇਆ। ਨਹੀਂ ਤੇ ਮੈਨੂੰ ਇੱਕ ਗੱਲ ਦੱਸਿਓ, ਅੱਜ ਤੁਸੀਂ ਨਿਗਾਹ ਮਾਰ ਕੇ ਦੱਸਿਓ ਕਿ ਪੰਜਾਬ ਦੇ ਵਿੱਚ ਪੂਰੀ ਲੀਡਰਸ਼ਿਪ ਜਿੰਨੀ ਤੁਰੀ ਫਿਰਦੀ ਹੈ, ਭਾਵੇਂ ਉਹ ਆਰਐਸਐਸ ਬੀਜੇਪੀ ਦੇ ਦਲਾਲ, ਭਾਵੇਂ ਉਹ ਝਾੜੂ ਵਾਲਿਆਂ ਦੇ, ਭਾਵੇਂ ਉਹ ਕਾਂਗਰਸ ਦੇ, ਭਾਵੇਂ ਬਾਦਲ ਦਲੀਆਂ ਦੇ, ਉਹਨਾਂ ਦੇ ਵਿੱਚੋਂ ਨਿਗਾਹ ਮਾਰ ਕੇ ਵੇਖਿਓ, ਕਿਤੇ ਸਿਮਰਨਜੀਤ ਸਿੰਘ ਮਾਨ ਵਰਗਾ ਇੱਕ ਵੀ ਬੰਦਾ ਦਿਸਦਾ? ਜੇ ਦਿਸਦਾ ਹੈ ਤੇ ਚਲੋ ਅਸੀਂ ਵੀ ਤੁਹਾਡੇ ਨਾਲ ਚੱਲਦੇ ਆ ਤੇ ਛੱਡ ਦਿੰਨੇ ਆ ਸਰਦਾਰ ਮਾਨ ਨੂੰ ਕੱਲਿਆਂ ਨੂੰ, ਕੋਈ ਗੱਲ ਨਹੀਂ। ਪਰ ਮੈਨੂੰ ਇੱਕ ਗੱਲ ਦੱਸਿਓ, 42 ਸਾਲ ਤੋਂ ਤੁਹਾਡੀਆਂ ਗਲੀਆਂ ਨਾਲੀਆਂ ਦੇ ਵਿੱਚ ਤੁਹਾਡੇ ਅੱਗੇ ਤੁਹਾਨੂੰ ਇਹ ਪਹਾੜਾ ਪੜਾਇਆ ਜਾਂਦਾ ਹੈ ਕਿ ਤੁਹਾਨੂੰ ਆਟਾ ਦਾਲ ਦੇ ਦੇਣਾ ਹੈ, ਤੁਹਾਨੂੰ ਸਾਰਾ ਕੁਝ, ਤੇ 42 ਸਾਲ ਤੋਂ ਤੁਹਾਡਾ ਜਰਨੈਲ ਤੁਹਾਨੂੰ ਬੇਨਤੀਆਂ ਕਰਦਾ ਫਿਰਦਾ ਹੈ ਕਿ ਤੁਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਆਰਐਸਐਸ ਹੋ, ਤੁਸੀਂ ਭੁੱਲੋ ਨਾ, ਤੁਸੀਂ ਤਖਤ ਦੇ ਵਾਰਸ ਜੇ, ਗ੍ਰੰਥ ਦੇ ਵਾਰਸ ਜੇ, ਪੰਥ ਦੇ ਵਾਰਸ ਜੇ। ਤੁਹਾਨੂੰ ਇਹ ਗੁਰੂ ਨੇ ਬੋਲੀ ਦਿੱਤੀ ਹੈ, ਗੁਰਮੁਖੀ ਲਿਪੀ ਦਿੱਤੀ ਹੈ, ਸੱਭਿਆਚਾਰ ਦਿੱਤਾ ਹੈ, ਪਹਿਰਾਵਾ ਦਿੱਤਾ ਹੈ, ਤੁਹਾਨੂੰ ਸਾਰਾ ਕੁਝ ਦਿੱਤਾ ਹੈ। ਤੇ ਜਿਹੜੇ ਗੁਰੂ ਨੇ ਆਪਣੇ ਸਿੱਖਾਂ ਨੂੰ ਸਾਰਾ ਕੁਝ ਦਿੱਤਾ ਹੋਵੇ, ਉਹ ਸਿੱਖ ਕਿਸੇ ਦਾ ਝੋਲਾ ਚੁੱਕ ਕੇ ਤੁਰੇ ਫਿਰਨ, ਇਦੋਂ ਲਾਹਨਤ ਦੀ ਗੱਲ ਹੋਰ ਕੀ ਹੋ ਸਕਦੀ ਹੈ? ਸਤਿਕਾਰਯੋਗ ਖਾਲਸਾ ਜੀ, ਮੈਂ ਤੁਹਾਨੂੰ ਕੇਵਲ ਇੰਨੀ ਬੇਨਤੀ ਕਰਨੀ ਸੀ, ਇੱਕ ਤਾਂ ਜਿਹੜਾ ਮਾਰਚ ਕਰਨਾ ਸਰਦਾਰ ਇਮਾਨ ਸਿੰਘ ਜੀ ਨੇ, ਉਹਦੇ ਵਿੱਚ ਸਾਰਿਆਂ ਨੇ ਮਾਰਚ ਦੇ ਵਿੱਚ ਹਾਜ਼ਰੀ ਭਰਨੀ ਹੈ। ਦੂਜੀ ਗੱਲ ਇਹ ਹੈ ਕਿ ਵਜ਼ੀਰੀਆਂ ਦੇਣ ਨੂੰ ਦਿੱਲੀ ਕਾਹਲੀ ਫਿਰਦੀ ਹੈ। ਦਿੱਲੀ ਚਾਹੁੰਦੀ ਹੈ ਕਿ ਕਿਹਨੇ ਮੁੱਖ ਮੰਤਰੀ ਬਣਨਾ, ਨੇਤਰ ਕੇ ਅਗਾੜੀ ਆਵੇ, ਅਸੀਂ ਉਹਦੀ ਪਿੱਠ ਤੇ ਹੱਥ ਰੱਖੀਏ। ਪਰ ਤੁਹਾਡਾ ਲੀਡਰ ਪਤਾ ਕੀ ਕਹਿੰਦਾ ਹੈ? ਕਹਿੰਦਾ ਮੈਂ ਪਾਕਿਸਤਾਨ ਵਾਲਿਆਂ ਨੂੰ ਤੇ ਹਿੰਦੂਆਂ ਨੂੰ ਜਿੱਦਾਂ ਆਜ਼ਾਦੀ ਮਿਲੀ ਹੈ, ਇਦਾਂ ਮੈਂ ਸਿੱਖਾਂ ਨੂੰ ਆਜ਼ਾਦੀ ਲੈ ਕੇ ਦੇਣੀ ਹੈ। ਇਹ ਨਿਗੁਣੀ ਵਜ਼ੀਰੀ ਜਿਹੜੀ ਹੈ ਸਾਡੇ ਤੇ ਥੋਪਣੀ ਚਾਹੁੰਦੀ ਹੈ ਦਿੱਲੀ, ਉਸ ਵਜ਼ੀਰੀ ਨੂੰ ਤਾਂ ਕਿੰਨਾ ਚਿਰ ਪਹਿਲਾਂ ਸੰਤ ਜਰਨੈਲ ਸਿੰਘ ਜੀ ਨੇ ਲੱਤ ਮਾਰ ਦਿੱਤੀ। ਉਹ ਕਹਿੰਦੇ ਦਸ਼ਮੇਸ਼ ਪਾਰਟੀ ਵੀ ਬਣਾ ਲਾ ਤੇ ਇਲੈਕਸ਼ਨ ਵੀ ਨਹੀਂ ਹੁੰਦੀ ਤੇ ਤੂੰ ਸਾਡਾ ਮੁੱਖ ਮੰਤਰੀ ਪੰਜਾਬ ਦਾ। ਤੇ ਸੰਤ ਜਰਨੈਲ ਸਿੰਘ ਨੇ ਤਾਂ ਉਹ ਪੇਸ਼ਕਸ਼ ਕਬੂਲੀ ਨਹੀਂ, ਸ਼ਹੀਦੀ ਪ੍ਰਵਾਨ ਕੀਤੀ। ਉਸ ਤੋਂ ਬਾਅਦ ਵੀਪੀ ਸਿੰਘ ਪ੍ਰਧਾਨ ਮੰਤਰੀ ਸੀ ਤੇ ਉਹ ਸਰਦਾਰ ਮਾਨ ਨੂੰ ਕਹਿੰਦਾ ਕਿ ਤੂੰ ਪੰਜਾਬ ਦਾ ਮੁੱਖ ਮੰਤਰੀ ਬਣ ਜਾ। ਤੇ ਮਾਨ ਸਾਹਿਬ ਕਹਿੰਦੇ ਤੁਹਾਡੀ ਰਨ ਕੌਣ ਬਣੂਗਾ? ਤੁਸੀਂ ਜਿਹੜੇ ਫੈਸਲੇ ਕਰਨੇ ਉਹ ਮੇਰੇ ਫਿੱਟ ਨਹੀਂ ਬਣੇ, ਮੇਰੇ ਤਾਂ ਪੰਜਾਬ ਦੇ ਪੰਥ ਦੇ ਮਸਲੇ ਬੜੇ ਵੱਡੇ ਆ। ਤੇ ਜੇ ਅੱਜ ਉਹ ਵੱਡੇ ਮਸਲੇ ਲੈ ਕੇ ਤੁਹਾਡੇ ਵਾਸਤੇ ਤੁਰਿਆ ਫਿਰਦਾ ਹੈ ਤੇ ਯਾਰ ਤੁਹਾਡਾ ਇੰਨਾ ਤਾਂ ਫਰਜ਼ ਬਣਦਾ ਹੈ ਨਾ, ਕਮ ਸੋ ਕਮ ਤੁਸੀਂ ਨਾਲੇ ਦਰਸ਼ਨ ਕਰਕੇ ਚੱਲ ਜਾਓ, ਨਾਲੇ ਸਰਦਾਰ ਮਾਨ ਦੀ ਬਹਿ ਕੇ ਗੱਲ ਤਾਂ ਸੁਣੋ। ਤੁਸੀਂ ਇੰਨੇ ਖੁਦਗਰਜ਼ ਹੋ ਗਏ, ਕੋਈ ਸਰਪੰਚੀ ਲੈਣ ਲਈ ਭੱਜ ਜਾਂਦਾ, ਕੋਈ ਕਹਿੰਦਾ ਮੈਂ ਮੈਂਬਰੀ ਲੈਣੀ ਆ। ਐਦਾਂ ਦਾ ਤਾਂ ਸਿੱਖ ਨਹੀਂ ਸੀ ਗੁਰੂ ਸਾਹਿਬ ਦੇ। ਗੁਰੂ ਸਾਹਿਬ ਦੇ ਸਿੱਖ ਉਹ ਸੀ ਭਾਈ ਵੀਰ ਸਿੰਘ ਤੇ ਧੀਰ ਸਿੰਘ ਵਰਗੇ, ਜਿਹੜੇ ਡੱਲੇ ਦੇ ਸਿਪਾਹੀ ਨਹੀਂ ਸੀ ਕੰਮ ਆਵੇ ਤੇ ਦਸਵੇਂ ਪਾਤਸ਼ਾਹ ਦੇ ਸਿਪਾਹੀਆਂ ਨੇ ਇੱਕ ਦੂਜੇ ਤੋਂ ਵੱਧ ਕੇ ਅੱਗੇ ਹੋ ਕੇ ਛਾਤੀਆਂ ਡਾਹੀਆਂ ਕਿ ਅਸੀਂ ਗੋਲੀ ਖਾ ਕੇ ਮੁਕਤੀ ਪ੍ਰਾਪਤ ਕਰਨੀ ਹੈ। ਉਸ ਗੁਰੂ ਦੇ ਸਿੱਖ ਅੱਜ ਕਿਹੜੇ ਰਾਹ ਤੇ ਤੁਰ ਪਏ, ਦੁੱਖ ਇਸ ਗੱਲ ਦਾ ਹੈ। ਸਤਿਕਾਰਯੋਗ ਖਾਲਸਾ ਜੀ, ਜਿਹੜੀ ਸਿੱਖਾਂ ਦੀ ਅਦਾਲਤ ਹੈ, ਹੁਣੇ-ਹੁਣੇ ਮੇਰੇ ਤੋਂ ਪਹਿਲਾਂ ਸਰਦਾਰ ਇਮਾਨ ਸਿੰਘ ਜੀ ਨੇ 328 ਸਰੂਪਾਂ ਦੀ ਗੱਲ ਕੀਤੀ ਹੈ, ਤੇ ਜਿਹੜੀ ਸਿੱਖਾਂ ਦੀ ਜੁਡੀਸ਼ੀਅਲ ਕੋਰਟ ਹੈ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚ ਜੱਜ ਹੈ ਸਤਨਾਮ ਸਿੰਘ ਕਲੇਰ। ਇੱਕ ਜੱਜ ਸਰਕਾਰ ਅਪੁਆਇੰਟ ਕਰਦੀ ਹੈ, ਇੱਕ ਜੱਜ ਐਸਜੀਪੀਸੀ ਅਪੁਆਇੰਟ ਕਰਦੀ ਹੈ ਤੇ ਇੱਕ ਦੋਵੇਂ ਰਲ ਕੇ ਸਾਂਝਾ ਕਰਦੇ, ਤਿੰਨ ਜੱਜ ਉੱਥੇ ਬਹਿੰਦੇ ਆ। ਤੇ ਅਸੀਂ ਸਾਡੀ ਪਾਰਟੀ ਨੇ 3-4 ਸਾਲ ਤੋਂ ਪਹਿਲਾਂ, 3 ਸਾਲ ਤੋਂ 328 ਸਰੂਪਾਂ ਦਾ ਕੇਸ ਪਾਇਆ, ਉਹਦੇ ਵਿੱਚ ਚਾਰਜ ਸ਼ੀਟ ਹੋਏ, ਸਾਰਾ ਕੁਝ ਹੋਇਆ, ਪਰ ਜਦੋਂ ਤਰੀਕ ਆਉਂਦੀ ਹੈ ਉਦੋਂ ਕਹਿੰਦੇ ਜੱਜ ਛੁੱਟੀ ਤੇ ਹੈ। ਜਦੋਂ 328 ਸਰੂਪਾਂ ਦੀ ਤਰੀਕ ਆਉਂਦੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੋਈ ਬੰਦਾ ਪੇਸ਼ ਹੋਣਾ ਹੁੰਦਾ ਹੈ ਤਾਂ ਕਹਿੰਦੇ ਜੱਜ ਛੁੱਟੀ ਤੇ ਹੈ। ਤੇ ਜਦੋਂ ਬਾਦਲ ਸਾਹਿਬ ਦੇ ਹੱਕ 'ਚ ਫੈਸਲੇ ਕਰਨੇ ਹੁੰਦੇ ਤਾਂ ਕਹਿੰਦੇ ਤੇ ਕਲੇਰ ਸਾਹਿਬ ਅੱਜ ਬੈਠੇ ਆ। ਸਤਿਕਾਰਯੋਗ ਖਾਲਸਾ ਜੀ, ਕੈਪਟਨ ਅਮਰਿੰਦਰ ਸਿੰਘ ਨੇ ਸਰਕਾਰ 5 ਸਾਲ ਹੰਢਾਈ, ਪਰ ਉਹਨੇ ਉਹਨਾਂ ਜੱਜਾਂ ਨੂੰ ਛੇੜਿਆ ਨਹੀਂ, ਕਿਉਂਕਿ ਉਹ ਬਾਦਲ ਦੇ ਪਰਿਵਾਰ ਦੇ ਬੰਦੇ ਆ। ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, 4 ਸਾਲ ਤਾਂ ਤੇਰੇ ਵੀ ਲੰਘ ਗਏ ਤੇ ਤੂੰ ਵੀ ਉਹਨਾਂ ਜੱਜਾਂ ਨੂੰ ਨਹੀਂ ਛੇੜਿਆ, ਕੀ ਗੱਲ ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ?
ਇੱਥੇ ਉਹਨਾਂ ਲੋਕਾਂ ਦਾ ਵੀ ਇਕੱਠ ਹੈ ਜਿਹੜੇ ਬਾਦਲ ਦੇ ਸਿੱਖ ਅਖਵਾਉਂਦੇ ਆ। ਬਾਦਲ ਕਿਆਂ ਵਾਲੇ ਕੌਣ ਨੇ? ਗੁਰੂ ਮਹਾਰਾਜ ਦੀ ਬੇਅਦਬੀ ਕਰਨ ਵਾਲੇ। ਬਾਦਲ ਕਿਆਂ ਵਾਲੇ ਕੌਣ ਨੇ? ਗੁਰੂ ਮਹਾਰਾਜ ਨੂੰ ਵੇਚਣ ਵਾਲੇ। ਉਹ ਵੀ ਵੱਡਾ ਇਕੱਠ ਕਰਕੇ ਦੱਸਣਾ ਚਾਹੁੰਦੇ ਨੇ ਕਿ ਅਸੀਂ ਸਿੱਖ ਕੌਮ ਦੇ ਨੁਮਾਇੰਦੇ ਹਾਂ। ਇੱਥੇ ਇੱਕ ਹੋਰ ਬੈਠੇ ਆ ਜਿਹੜੇ ਡੰਡੌਤ ਕੱਢਦੇ ਪਏ ਨੇ। ਡੰਡੌਤ ਹੁੰਦੀ ਹੈ ਲੰਮੇ ਪੈ ਪੈ ਕੇ ਜਾਣਾ। ਡੰਡੌਤਾਂ ਵੀ ਕੱਢਦੇ ਨੇ, ਲੰਮੇ ਪੈ ਪੈ ਕੇ ਜਾਂਦੇ ਨੇ, ਵਿੱਚੋਂ ਇੱਕ ਅੱਧੇ ਨੂੰ ਉਠਾ ਕੇ ਦਿੱਲੀ ਨੂੰ ਭੇਜਦੇ ਆ। ਉਹ ਕਾਹਦੇ ਲਈ ਡੰਡੌਤਾਂ ਕੱਢਦੇ ਨੇ? ਕਹਿੰਦੇ ਸਾਡੇ ਤੇ ਲੈਬਲ ਲਾ ਦਿਓ ਮੋਦੀ ਦੇ ਸਿੱਖ ਹੋਣ ਦਾ। ਉਹ ਲੈਬਲ ਮੰਗਦੇ ਆ, ਡੰਡੌਤਾਂ ਕੱਢਦੇ ਆ। ਇਕੱਠ ਉਹਨਾਂ ਨੇ ਵੀ ਕੀਤਾ। ਇੱਕ ਉਹਨਾਂ ਸੱਜਣਾਂ ਦਾ ਇਕੱਠ ਹੈ ਜਿਹੜੇ ਵਿੱਚ ਵਿਚਾਲੇ ਹੈ ਕਿ ਆ ਗੁਰੂ ਖਾਲਸੇ ਨਾਲ ਖੜਨਾ ਕਿ ਦੂਜਿਆਂ ਨਾਲ ਰਲਣਾ, ਇਕੱਠ ਉਹਨਾਂ ਨੇ ਵੀ ਕੀਤਾ ਹੋਇਆ। ਕਿਆ ਗੁਰੂ ਖਾਲਸੇ ਨਾਲ ਖੜਨਾ ਜਾਂ ਦੂਜੇ ਪਾਸੇ ਖੜਨਾ, ਇਕੱਠ ਉਹਨਾਂ ਨੇ ਵੀ ਕੀਤਾ ਹੋਇਆ। ਪਰ ਕਿਸੇ ਵੀ ਸਟੇਜ ਤੋਂ ਤੁਹਾਡੇ ਰਾਜ ਦੀ ਮੰਗ ਨਹੀਂ ਕੀਤੀ ਜਾ ਰਹੀ। ਕਿਸੇ ਵੀ ਸਟੇਟ ਤੋਂ ਸਿੱਖ ਰਾਜ ਦੇ ਸੁਪਨੇ ਦੀ ਗੱਲ ਨਹੀਂ ਕੀਤੀ ਜਾ ਰਹੀ। ਕਿਸੇ ਵੀ ਸਟੇਜ ਤੋਂ ਸਿੱਖਾਂ ਦੇ ਮਾਨ ਸਨਮਾਨ ਦੀ ਗੱਲ ਨਹੀਂ ਕੀਤੀ ਜਾ ਰਹੀ। ਜੇ ਗੱਲ ਕੀਤੀ ਜਾ ਰਹੀ ਹੈ ਤਾਂ ਸਿਰਫ ਤੇ ਸਿਰਫ ਕੁਰਸੀ ਦੀ ਗੱਲ ਕੀਤੀ ਜਾ ਰਹੀ ਹੈ। ਸਤਿਕਾਰਯੋਗ ਖਾਲਸਾ ਜੀ, ਗੁਰੂ ਖਾਲਸਾ, ਤੁਸੀਂ ਇੰਨੀ ਗਿਣਤੀ ਵਿੱਚ, ਬਹੁਤ ਗਿਣਤੀ ਤੁਹਾਡੀ, ਤੁਸੀਂ ਗੁਰੂ ਦੇ ਖਾਲਸੇ ਹੋ ਤੇ ਗੁਰੂ ਦਾ ਖਾਲਸਾ ਕੀ ਹੈ? 1.25 ਲੱਖ ਸੇ ਏਕ ਲੜਾਊਂ, ਤੁਸੀਂ ਕੱਲਾ ਕੱਲਾ 1.25 ਲੱਖ ਵਰਗਾ ਆ। ਸਤਿ ਸ੍ਰੀ ਅਕਾਲ। ਤਾਂ ਫਿਰ ਕੀ ਘਬਰਾਉਣ ਦੀ ਲੋੜ ਹੈ? ਕੀ ਘਬਰਾਉਣ ਦੀ ਲੋੜ ਹੈ? ਅਸੀਂ ਖਾਲਿਸਤਾਨ ਮੰਗਦੇ ਆ, ਖਾਲਿਸਤਾਨ ਲੈਣਾ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜੋ ਉਹਨਾਂ ਨੇ ਸੁਪਨਾ ਵੇਖਿਆ ਸੀ, ਉਹਨੂੰ ਲੈ ਕੇ ਚੱਲੇ ਨੇ ਤੇ ਆਪਾਂ ਉਹਨੂੰ ਪੂਰਾ ਕਰਨ 'ਚ ਸਹਾਈ ਬਣਨਾ।
ਲੋਕ ਸਾਨੂੰ ਪੁੱਛਦੇ ਆ ਕਿ ਤੁਹਾਡਾ ਖਾਲਿਸਤਾਨ ਕਿੱਦਾਂ ਦਾ ਹੋਏਗਾ? ਮੈਂ ਜਦੋਂ ਜਾਨਾ ਵਿਹੜਿਆਂ 'ਚ ਗੱਲ ਕਰਦੇ ਆ, ਕਿੱਦਾਂ ਦਾ ਹੋਏਗਾ ਤੁਹਾਡਾ ਖਾਲਿਸਤਾਨ? ਤਾਂ ਮੈਂ ਪੁੱਛਦਾ, ਤੁਸੀਂ ਸਭ ਤੋਂ ਵੱਧ ਭੈੜੀ ਬਿਮਾਰੀ ਕਿਹਨੂੰ ਸਮਝਦੇ ਆ? ਤੁਹਾਨੂੰ ਸਮਾਜ ਦੇ ਵਿੱਚ ਸਭ ਤੋਂ ਭੈੜੀ ਬਿਮਾਰੀ ਕਿਹੜੀ ਦਿਖਦੀ ਹੈ? ਤਾਂ ਮੈਨੂੰ ਬੋਲਦੇ ਆ ਕਿ ਬਿਮਾਰੀ ਜਾਤ ਪਾਤ ਦਿਖਦੀ ਹੈ। IPS ਬਣ ਕੇ, ADGP ਬਣ ਕੇ ਵੀ ਸਾਡੇ ਅਫਸਰ ਨੂੰ ਫਾਹਾ ਲੈਣਾ ਪੈਂਦਾ ਹੈ। ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਆ, ਸਾਨੂੰ ਬਾਹੋਂ ਫੜ ਕੇ ਬਾਹਰ ਕੱਢ ਦਿੰਦੇ ਆ। ਜਿੱਡੇ ਮਰਜ਼ੀ ਵੱਡੇ ਬਣ ਜਾਈਏ, ਸਾਨੂੰ ਨੇੜੇ ਨਹੀਂ ਲੱਗਣ ਦਿੰਦੇ। ਜਾਤ ਪਾਤ ਵਾਲੀ ਬਿਮਾਰੀ ਵੱਡੀ ਹੈ। ਤਾਂ ਮੈਂ ਕਿਹਾ ਸੁਣ ਲਓ ਫਿਰ, ਗੁਰੂ ਦੇ ਆਸ਼ੇ ਮੁਤਾਬਕ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਵੇ। ਜਿੱਦਣ ਇੱਥੇ ਖਾਲਿਸਤਾਨ ਬਣਿਆ, ਉਸ ਖਾਲਿਸਤਾਨ ਦੀ ਧਰਤੀ ਤੇ ਜਾਤ ਪਾਤ ਦਾ ਸ਼ਬਦ ਨਹੀਂ ਹੋਵੇਗਾ। ਸਤਿ ਸ੍ਰੀ ਅਕਾਲ। ਅਸੀਂ ਇਹ ਪ੍ਰਚਾਰਨਾ ਸ਼ੁਰੂ ਕੀਤਾ ਅੱਜ ਕੱਲ੍ਹ, ਅਸੀਂ ਜਾ ਕੇ ਦੱਸਣਾ ਸ਼ੁਰੂ ਕੀਤਾ ਕਿ ਜੇ ਹਜ਼ਾਰਾਂ ਸਾਲਾਂ ਦੀ ਜਿਹੜੀ ਜਾਤ ਪਾਤ ਕਾਰਨ ਸਾਡੇ ਬਜ਼ੁਰਗਾਂ ਨੇ ਜਲਾਲਤ ਸਹਿਣ ਕੀਤੀ ਇਸ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ, ਜੇਕਰ ਉਹਦਾ ਅੰਤ ਕਰਨਾ ਤਾਂ ਫਿਰ ਖਾਲਿਸਤਾਨ ਜ਼ਰੂਰੀ ਹੈ। ਜੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਜ਼ਤ ਮਾਣ ਸਨਮਾਨ ਦੇ ਨਾਲ ਤੁਸੀਂ ਜਿਉਣਾ ਚਾਹੁੰਦੇ, ਦੇਖਣਾ ਚਾਹੁੰਦੇ ਹੋ, ਕਾਮਨਾ ਕਰਦੇ, ਇੱਛਾ ਰੱਖਦੇ ਹੋ, ਤਾਂ ਫਿਰ ਆਓ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਆਓ ਸਿਰਜਣਾ ਕਰੀਏ ਖਾਲਿਸਤਾਨ ਦੀ, ਖਾਲਸੇ ਦੀ ਸੋਚ ਦੇ ਰਾਜ ਦੀ ਸਿਰਜਣਾ ਕਰੀਏ। ਉਹਦੇ ਪੜਾਅ ਆਇਆ ਹੈ। ਹੁਣ ਨਹੀਂ ਤੋਪਾਂ ਚਲਾਉਣੀਆਂ ਪੈਣੀਆਂ, ਹੁਣ ਨਹੀਂ ਤੋਪਾਂ ਚਲਾਉਣੀਆਂ ਪੈਣੀਆਂ, ਹੁਣ ਨਹੀਂ AK-47 ਚਲਾਉਣੀਆਂ ਪੈਣੀਆਂ। ਆਪਣਾ ਰਾਜ ਲੈਣਾ। ਆਪਾਂ ਬਹੁਤ ਬਹਾਦਰ ਕੌਮ ਹੈ, ਦੁਨੀਆ ਸਾਡਾ ਲੋਹਾ ਮੰਨਦੀ ਹੈ ਕਿ ਸਿੱਖਾਂ ਵਰਗਾ ਬਹਾਦਰ ਕੋਈ ਨਹੀਂ। ਤੁਸੀਂ ਪਹਿਲਾ ਵਰਲਡ ਯੁੱਧ ਦੇਖ ਲਓ, ਦੂਜਾ ਵਾਲਾ ਦੇਖ ਲਓ, ਸਿੱਖ ਕੌਮ ਜਾ ਕੇ ਯੂਰਪ ਦੇ ਵਿੱਚ ਕੀ ਕੁਛ ਨਹੀਂ ਕੀਤਾ। ਲੜਾਈਆਂ ਲੜੀਆਂ, ਜਿੱਤੇ ਆ, ਸ਼ਹੀਦ ਹੋਏ ਨੇ, ਸ਼ਹਾਦਤਾਂ ਦਿੱਤੀਆਂ ਨੇ। ਸਾਡੀਆਂ ਕੁਰਬਾਨੀਆਂ ਦੁਨੀਆ ਜਾਣਦੀ ਹੈ, ਸਾਡੀ ਦਲੇਰੀ ਦੁਨੀਆ ਜਾਣਦੀ ਹੈ। ਜੇ ਹੁਣ ਬਦਲਾਵ ਚਾਹੁੰਦੇ ਆ, ਆ ਡੰਡੌਤ ਕਰਨ ਵਾਲਿਆਂ ਨਾਲੋਂ ਤੇ ਆ ਜਿਹੜੇ ਬਾਹਰ ਲੱਗਿਆ ਗੁਰੂ ਨੂੰ ਵੇਚਣ ਵਾਲੇ ਸਿੱਖ ਹੈ, ਜੇ ਇਹਨਾਂ ਤੋਂ ਪੰਜਾਬ ਦਾ ਛੁਟਕਾਰਾ ਕਰਾਉਣਾ ਤਾਂ ਫਿਰ ਹੁਣ ਦਿਮਾਗ ਵਾਲਾ ਵੱਡਾ ਬੰਬ ਚਲਾਉਣਾ ਪਏਗਾ।
ਵੋਟ ਸੋਚ ਕੇ ਪਾਉਣੀ ਪਏਗੀ ਤੇ ਵੋਟ ਸੋਚ ਕੇ ਲੋਕ ਪਾਉਣ, ਉਹਦੇ ਲਈ ਉਹਨਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਨਾ ਪਵੇਗਾ ਤੇ ਤਿਆਰ ਕਰਨ ਦੇ ਲਈ ਦੱਸਣਾ ਹੋਵੇਗਾ ਕਿ ਗੁਰੂ ਦੇ ਖਾਲਸੇ ਦਾ ਰਾਜ ਕਿੱਦਾਂ ਦਾ ਹੋਵੇਗਾ। ਸੋ ਸਤਿਕਾਰਯੋਗ ਖਾਲਸਾ ਜੀ,
ਜਜ਼ਬ ਹੋ ਜਾਓ, ਨਹੀਂ ਤਾਂ ਤੁਹਾਨੂੰ ਮਾਰ ਦਿਆਂਗੇ। ਇਹੀ ਲੜਾਈ ਚੱਲ ਰਹੀ ਹੈ, ਕੋਈ ਹੋਰ ਲੜਾਈ ਮੈਨੂੰ ਸਮਝ ਨਹੀਂ ਆਈ। ਅੱਜ ਜਿਹੜਾ ਜ਼ੋਰ ਪਿਆ ਹੋਇਆ ਹੈ ਉਹ ਅਸਿਮੀਲੇਸ਼ਨ ਦਾ ਹੈ, ਭਾਵ ਉਹ ਵਿਪਰਵਾਦੀ ਸੋਚ ਜਿਹਨੂੰ ਪਹਿਲਾ ਸਟੈਂਡ ਗੁਰੂ ਨਾਨਕ ਸਾਹਿਬ ਨੇ ਜਨੇਊ ਨਾ ਪਾ ਕੇ ਲਿਆ ਸੀ, ਉਸ ਤੋਂ ਖੁਣਸ ਹੈ ਤੇ ਉਹ ਉਸ ਦਿਨ ਦੀ ਲੱਗੀ ਹੋਈ ਹੈ ਕਿ ਆਹ ਜਿਹੜੀ ਸੋਚ ਹੈ, ਜਿਹੜੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਹੈ, ਉਹਨੂੰ ਅਸੀਂ ਖਤਮ ਕਰਨਾ। ਸਾਡੀ ਵੀ ਲੜਾਈ ਇਹੀ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇਸ ਲੜਾਈ ਨੂੰ ਬਾਖੂਬੀ ਸਮਝ ਗਏ ਸੀ। ਉਹਨਾਂ ਨੇ ਤੁਹਾਨੂੰ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਸਾਰਿਆਂ ਨੂੰ ਤਿਆਰ ਕੀਤਾ ਕਿ ਤੁਸੀਂ ਇਸ ਲੜਾਈ ਦਾ ਮੁਕਾਬਲਾ ਕਰਨਾ। ਕਿਉਂ? ਕਿਉਂਕਿ ਤੁਸੀਂ ਗੁਰੂ ਨਾਨਕ ਸਾਹਿਬ ਦੀ ਉਮਤ। ਹੁਣ ਤੁਸੀਂ ਜਿਹੜੀ ਲੜਾਈ ਲੜ ਰਹੇ ਹੋ, ਉਹਦਾ ਬਹੁਤ ਕੁਝ ਪਿਛਲੇ ਡੇਢ ਹਫ਼ਤੇ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਅਗਲਾ ਚੈਪਟਰ ਜਿਹੜਾ ਖੁੱਲ ਰਿਹਾ ਹੈ, ਉਹਦੇ ਚੋਂ ਦੇਖ ਲਓ। ਹੁਣ ਸ਼ੰਕਾ ਇਹ ਪਾਇਆ ਜਾ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਵਨ ਬੀੜਾਂ ਕਿਉਂ ਗੁੰਮ ਹੋ ਗਈਆਂ, ਕਿਉਂ ਨਹੀਂ ਉਹਨਾਂ ਬਾਰੇ ਦੱਸਿਆ ਜਾ ਰਿਹਾ ਉਹਨਾਂ ਵੱਲੋਂ ਜਿਹੜੇ ਦੱਸ ਸਕਦੇ ਨੇ? ਕਿਉਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ, ਸਰਦਾਰ ਇਮਾਨ ਸਿੰਘ ਮਾਨ ਤੇ ਰਾਗੀ ਵਡਾਲਾ ਸਾਹਿਬ ਕਿਉਂ ਕੋਸ਼ਿਸ਼ ਕਰ ਰਹੇ ਨੇ ਕਿ ਸੱਚ ਸਾਹਮਣੇ ਲੈ ਕੇ ਆਉਣਾ? ਉਹ ਅਥਾਰਟੀ ਕਿਉਂ ਲੁਕੋ ਰਹੀ ਹੈ? ਇਹ ਜਿਹੜਾ ਕਿਉਂ ਹੈ, ਇਹ ਦੁਨੀਆ ਦੇ ਵਿੱਚ ਇੱਕ ਸ਼ੰਕਾ ਨਵਾਂ ਲੈ ਕੇ ਜਾ ਰਿਹਾ ਹੈ। ਤੁਸੀਂ ਜਾਓ ਹੁਣ ਦਰਬਾਰ ਸਾਹਿਬ ਸੁਰਤ ਰੱਖੋ, ਤੁਹਾਡੇ ਗੁਰੂ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣ ਆਏ, ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਕਿਹਨੇ ਨਹੀਂ ਜਾਣ ਦਿੱਤਾ? ਜਿਹੜੇ ਅੱਜ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਦੱਸ ਨਹੀਂ ਰਹੇ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਰਬਾਰ ਸਾਹਿਬ ਦੇ ਵਿੱਚ ਜਾਣ ਨਹੀਂ ਦਿੱਤਾ।
ਪਰ ਗੁਰੂ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਉੱਥੇ ਮੱਥਾ ਟੇਕ ਕੇ, ਜਿੱਥੇ ਅੱਜ ਥੜਾ ਸਾਹਿਬ ਗੁਰਦੁਆਰਾ ਬਣਿਆ ਹੋਇਆ ਹੈ, ਤਾਂ ਆਪਣੀ ਸੇਵਾ 'ਚ ਤੁਰ ਗਏ। ਸਿੱਖਾਂ ਨੇ ਦੇਖ ਲਿਆ ਕਿ ਗੁਰੂ ਸਾਹਿਬ ਇੱਧਰ ਜਾ ਰਹੇ ਨੇ, ਤਾਂ ਉਹ ਗੁਰੂ ਦੇ ਪਿੱਛੇ ਤੁਰ ਪਏ। ਹੁਣ ਜਿਹੜੀ ਸਭ ਤੋਂ ਵੱਡੀ ਸਾਨੂੰ ਘੁੰਮਣ ਘੇਰੀ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਵਰਗੇ ਸਰੂਪ ਅੱਡ-ਅੱਡ ਤਰੀਕੇ ਦੇ ਨਾਲ ਤਿਆਰ ਕਰਕੇ ਬਣੀਆਂ ਸੰਸਥਾਵਾਂ ਦੇ ਵਿੱਚ ਭੇਜ ਦਿੱਤੇ ਗਏ ਨੇ, ਜਿਨ੍ਹਾਂ ਦੇ ਵਿੱਚ ਵਖਰੇਵਾਂ। ਮੈਂ ਪਿਛਲੇ ਦਿਨਾਂ 'ਚ ਕੁਝ ਮਿਹਨਤ ਕੀਤੀ, ਮੈਨੂੰ ਅਥਾਰਟੀ ਵਾਲੇ ਬੰਦੇ ਮਿਲੇ ਜਿਹੜੇ ਕਈ ਸਥਾਨਾਂ 'ਚ ਪੁਰਾਤਨ ਡੇਰੇ ਚਲਾ ਰਹੇ ਨੇ। ਉਹਨਾਂ ਨੇ ਮੈਨੂੰ ਉਹ ਬੀੜਾਂ ਦੇ ਦਰਸ਼ਨ ਕਰਾਏ ਜਿਨ੍ਹਾਂ ਬੀੜਾਂ ਦੇ ਵਿੱਚ ਪਿਛਲੇ 100 150 ਸਾਲ ਤੋਂ ਆਪਸ ਵਿੱਚ ਭਿੰਨਤਾ ਹੈ। ਹੁਣ ਇਹ ਗੱਲ ਅੱਜ ਦੇ ਸੰਦਰਭ 'ਚ ਜਦੋਂ ਅਸੀਂ ਦੇਖਾਂਗੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜਾ ਸਰੂਪ ਦਰਬਾਰ ਸਾਹਿਬ 'ਚ ਪ੍ਰਕਾਸ਼ ਹੈ, ਕਿ ਦੁਨੀਆ ਭਰ ਦੇ ਵਿੱਚ ਉਹੀ ਸਰੂਪ ਪ੍ਰਕਾਸ਼ ਹੈ? ਇਹ ਤੁਹਾਡੀ ਅੱਜ ਲੋੜ ਆ, ਜਿਹੜਾ ਇਮਾਨ ਸਿੰਘ ਆਪਣੇ ਤਰੀਕੇ ਨਾਲ ਇਸ਼ਾਰਾ ਕਰਕੇ ਗਏ ਨੇ। ਇਹ ਸਾਡੀ ਵੱਡੀ ਲੜਾਈ ਦਾ ਅੱਜ ਸਭ ਤੋਂ ਵੱਡਾ ਕਦਮ ਹੋਊਗਾ ਕਿ ਅਸੀਂ ਇਹ ਸਪਸ਼ਟ ਕਰਨਾ ਤੇ ਸਾਰਿਆਂ ਤੋਂ ਸਪਸ਼ਟ ਕਰਾਉਣਾ।